ਇੱਕ ਨਾ ਬਹੁਤ ਸੋਹਣੀ ਲੜਾਈ ਹੁੰਦੀ ਸੀ, ਬਹੁਤ ਸੋਹਣੀ ਲੜਾਈ ਹੁੰਦੀ ਸੀ। ਲੜਾਈ ਹੁੰਦੀ ਸੀਗੀ ਇਹ ਦਾਦਕਿਆਂ ਦੀ ਅਤੇ ਨਾਨਕਿਆਂ ਦੀ, ਜਿਹਦੇ 'ਚ ਬੋਲੀਆਂ ਦੇ ਨਾਲ ਲੜਿਆ ਜਾਂਦਾ ਸੀਗਾ।
ਜੰਮੇ ਸੀ ਡੱਡੂ, ਖਾਦੇ ਸੀ ਲੱਡੂ,
ਔਰ ਕਿਤੇ ਨਾ ਕਿਤੇ ਆਪਾਂ ਇਹ ਸੱਭਿਆਚਾਰ ਨੂੰ ਆਪਾਂ ਇਹ ਹੁਣ ਜਦੋਂ ਵੀ ਕੋਈ ਨਾਨਕੀ ਛੱਕ ਲੈ ਕੇ ਜਾਂਦਾ ਜਾਂ ਇੱਦਾਂ ਦਾ ਕੋਈ ਪ੍ਰੋਗਰਾਮ ਹੁੰਦਾ, ਇਹ ਬੋਲੀਆਂ ਵਗੈਰਾ ਸਾਨੂੰ ਸੁਣਨ ਨੂੰ ਨਹੀਂ ਮਿਲਦੀਆਂ। ਸਾਨੂੰ ਨਹੀਂ ਪਤਾ ਹੈਗਾ ਅਤੇ ਅਗਾਂਹ ਸਾਡੇ ਆਉਣ ਵਾਲੇ ਨਿਆਣਿਆਂ ਨੂੰ ਇਹਨਾਂ ਬਾਰੇ ਕੀ ਪਤਾ ਹੋਣਾ। ਅਤੇ ਇਹ ਸੱਭਿਆਚਾਰ ਨੂੰ ਹੁਣ ਔਰਕੈਸਟਰਾਂ ਵਾਲਿਆਂ ਨੇ ਸਾਂਭਿਆ ਆ, ਉਹੀ ਆਪਣੀਆਂ ਕੁੜੀਆਂ ਭੇਜਦੇ ਆ। ਉਹਦੇ ਦੇ ਵਿੱਚ ਇੱਕ ਪਾਸੇ ਦਾਦਕੇ ਹੋ ਜਾਂਦੇ, ਇੱਕ ਪਾਸੇ ਨਾਨਕੇ ਹੋ ਜਾਂਦੇ ਆ ਅਤੇ ਬਹੁਤ ਸੋਹਣਾ ਕੰਸੈਪਟ ਚੱਲਦਾ ਇੱਕ ਇਹ। ਬਹੁਤ ਸੋਹਣੀ ਲੜਾਈ ਹੁੰਦੀ ਆ ਬੋਲੀਆਂ ਬੋਲੀਆਂ ਦੇ ਵਿੱਚ। ਅਤੇ ਆਓ ਇਹਨੂੰ, ਇਹ ਮੇਰ ਮੇਰਾ ਨਹੀਂ, ਮੇਰਾ ਨਾਮ ਵੀ ਵੈਸੇ ਰਜਿੰਦਰ ਹੀ ਆ, ਪਰ ਇਹ ਮੇਰਾ ਵਿਆਹ ਨਾ ਸਮਝ ਲਈਓ, ਇਹ ਹੈ ਮੇਰੇ ਕਿਸੇ ਵੀਰ ਦਾ ਹੀ, ਉਹਦਾ ਨਾਂ ਰਜਿੰਦਰ ਆ, ਉਹਦਾ ਵਿਆਹ ਚੱਲਦਾ ਪਿਆ ਅਤੇ ਉਹ ਤੁਸੀਂ ਇਹਨੂੰ ਸੁਣੋ। ਮੈਂ ਤਾਂ ਬਹੁਤ ਵਾਰੀ ਸੁਣ ਲਈਆਂ ਇਹ, ਮੇਰਾ ਮਨ ਹੀ ਨਹੀਂ ਭਰਦਾ ਪਿਆ ਇਹਦੇ 'ਚ।
ਜੰਮੇ ਸੀ ਡੱਡੂ, ਖਾਦੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਛੱਪੜਾਂ ਤੇ ਗਈਆਂ ਵੇ। ਰਜਿੰਦਰ ਤੇਰੀਆਂ, ਰਜਿੰਦਰ ਤੇਰੀਆਂ ਨਾਨਕੀਆਂ ਬਾਰਾਂ ਤਾਲ ਕੀਆਂ।
ਉਹ ਖਾਧੀ ਪੰਜੀਰੀ ਆ ਜੰਮ ਲਈ ਸੀ ਟੀਰੀ, ਉਹ ਤਾਂ ਟੀਰ ਕਢਾਵਣ ਗਈਆਂ ਵੇ। ਰਜਿੰਦਰ ਤੇਰੀਆਂ ਦਾਦਕੀਆਂ ਆ ਬਾਰਾਂ ਤਾਲ ਕੀਆਂ।
ਖਾਦੇ ਪਕੌੜੇ, ਜੰਮੇ ਸੀ ਜੋੜੇ, ਜੋੜੇ ਖਡਾਵਣ ਗਈਆਂ ਨੇ। ਰਜਿੰਦਰ ਤੇਰੀਆਂ, ਰਜਿੰਦਰ ਤੇਰੀਆਂ ਨਾਨਕੀਆਂ ਬਾਰਾਂ ਤਾਲ ਕੀਆਂ।
ਖਾਧੀ ਸੀ ਪਿੱਛ ਆ ਜੰਮ ਲੈ ਸੀ ਰਿੱਛ, ਉਹ ਖੇਡਾਂ ਪਵਾਵਣ ਗਈਆਂ ਨੀ ਵੇ। ਰਜਿੰਦਰ ਤੇਰੀਆਂ ਦਾਦਕੀਆਂ ਆ ਬਾਰਾਂ ਤਾਲ ਕੀਆਂ।
ਖਾਧੀਆਂ ਸੀ ਰੋਟੀਆਂ, ਆ ਜੰਮੀਆਂ ਸੀ ਝੋਟੀਆਂ। ਤੇ ਤਾਈ ਜੀ, ਤੁਸੀਂ ਉਧਰ ਕੀ ਕਰਦੇ ਹੋ? ਆ ਧੱਕਾ ਨਹੀਂ ਕਰਨਾ ਕੋਈ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਤੁਸੀਂ ਇੱਕ ਜਣਾ ਲੈ ਕੇ ਸਾਡਾ ਯਾਦ ਰੱਖਿਓ। ਖਾਧੀਆਂ ਸੀ ਰੋਟੀਆਂ, ਆ ਖਾ ਖਾ ਕੇ ਹੋ ਗਈਆਂ ਮੋਟੀਆਂ, ਹੁਣ ਉੱਠਿਆ ਨਾ ਜਾਵੇ ਵੇ। ਰਜਿੰਦਰ ਤੇਰੀਆਂ, ਰਜਿੰਦਰ ਤੇਰੀਆਂ ਨਾਨਕੀਆਂ ਬਾਰਾਂ ਤਾਲ ਕੀਆਂ।
ਖਾਧੀਆਂ ਸੀ ਖਿੱਲਾਂ ਆ ਜੰਮ ਲਈਆਂ ਇੱਲਾਂ, ਹੁਣ ਅੰਬਰਾਂ ਨੂੰ ਚੜ ਗਈਆਂ ਵੇ। ਰਜਿੰਦਰ ਤੇਰੀਆਂ ਦਾਦਕੀਆਂ ਆ ਬਾਰਾਂ ਤਾਲ ਕੀਆਂ।
ਖਾਦੇ ਸੀ ਮਾਂਹ, ਆ ਜੰਮੇ ਸੀ ਕਾਂ ਖਾਦੇ ਸੀ ਮਾਂ ਆ ਜੰਮੇ ਸੀ ਕਾਂ, ਇਹ ਤਾਂ ਕਾਂ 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 ਕਰਦੀਆਂ ਵੇ। ਰਜਿੰਦਰ ਤੇਰੀਆਂ ਨਾਨਕੀਆਂ ਬਾਰਾਂ ਤਾਲ ਕੀਆਂ।
ਆ ਸੁਣ ਲੋ ਦਾਦ, ਸੁਣੋ ਦਾਦਕਿਆਂ ਦੇ ਗੱਪ, ਆ ਇੱਥੇ ਪਾਲ ਰੱਖੇ ਸੱਪ, ਹੁਣ ਖੁੱਡਾਂ ਨੂੰ ਵੜ ਗਏ ਨੇ। ਰਜਿੰਦਰ ਤੇਰੇ ਦਾਦਕੀਆਂ ਆ ਬਾਰਾਂ ਤਾਲ ਕੀਆਂ।
ਖਾਦੇ ਅੰਗੂਰ ਆ ਜੰਮੇ ਲੰਗੂਰ, ਖਾਦੇ ਅੰਗੂਰ ਜੰਮੇ ਲੰਗੂਰ, ਉਹ ਪਹਾੜਾਂ ਤੇ ਚੜ ਗਏ ਵੇ, ਹੁਣ ਉਤਰਿਆ ਨਾ ਜਾਵੇ ਵੇ। ਰਣਜਿੰਦਰ ਤੇਰੀਆਂ ਨਾਨਕੀਆਂ ਬਾਰਾਂ ਤਾਲ ਕੀਆਂ।
ਖਾਦੇ ਸੀ ਟਾਂਗਰ, ਆ ਜੰਮਲੇ ਸੀ ਬਾਂਦਰ, ਅਣ ਖੇਡਾਂ ਪਵਾਉਂਦੀਆਂ ਵੇ। ਰਜਿੰਦਰ ਤੇਰੀਆਂ ਦਾਦਕੀਆਂ ਆ ਬਾਰਾਂ ਤਾਲ ਕੀਆਂ।
ਛੱਜ ਉਹਨੇ ਛਾਲਨੀ ਪਰਾਤ ਉਹਨੇ ਡੋਈ ਵੇ, ਛੱਜ ਉਹਨੇ ਛਾਲਨੀ ਪਰਾਤ ਉਹਨੇ ਡੋਈ ਵੇ, ਨਾਨਕੀਆਂ ਦਾ ਮੇਲ ਆਇਆ ਚੱਜ ਦੀ ਨਾ ਕੋਈ ਵੇ।
ਉਹ ਛੱਜੀ ਵਾਲਾ ਸ਼ਾਨਨੀ ਪਰਾਤੀ ਵਾਲਾ ਤਵਾ ਵੇ, ਆ ਨਾਨਕੀਆਂ ਦਾ ਮੇਲ ਆਇਆ ਸੂਰੀਆਂ ਦਾ ਰਵਾ ਵੇ।
ਛੱਜ ਉਹਨੇ ਛਾਲਨੀ ਪਰਾਤ ਉਹਨੇ ਗੁੱਛੀਆਂ, ਛੱਜ ਉਹਨੇ ਛਾਲਨੀ ਪਰਾਤ ਉਹਨੇ ਗੁੱਛੀਆਂ, ਨਾਨਕੀਆਂ ਦਾ ਮੇਲ ਆਇਆ ਸਭੇ ਰੰਨਾਂ ਲੁੱਚੀਆਂ।
ਉਹ ਛਾਤੀ ਵਾਲਾ ਸ਼ਾਨਨੀ ਪਰਾਤੀ ਵਾਲੇ ਕੀੜੀਆਂ, ਵੈਸੇ ਤਾਂ ਦਾਦਕੀਆਂ ਸੋਹਣੀਆਂ ਪਰ ਨਾਸਾਂ ਇਹਨਾਂ ਦੀਆਂ ਪੀੜੀਆਂ।
ਛੱਜ ਉਹਨੇ ਛਾਲਨੀ ਪਰਾਤ ਉਹਨੇ ਛੱਜ ਓਏ, ਨਾਨਕੀਆਂ ਦਾ ਮੇਲ ਆਇਆ ਗਾਉਣ ਦਾ ਨਾ ਚੱਜ ਓਏ।
ਉਹ ਛੱਜੀ ਵਾਲਾ ਸ਼ਾਨਨੀ ਪਰੀ ਪਰਾਤੀ ਵਾਲਾ ਤਾਈ ਵੇ, ਆ ਨਾਨਕੀਆਂ ਦਾ ਮੇਲ ਵੇਖੋ ਚੱਜ ਦੀ ਨਾ ਕਾਈ ਵੇ।
ਕੁਝ ਵੀ ਨਹੀਂ ਬਣਿਆ, ਕੁਝ ਵੀ ਨਹੀਂ ਬਣਿਆ।
ਦਾਦਕੇ
ਮਾਮੀ ਨਖਰੋ, ਸਾਡੀ ਵਾਰੀ ਆ। ਮਾਮੀ ਨਖਰੋ ਨਿਕਲ ਚੱਲੀ, ਮਾਮੀ ਨਖਰੋ ਨਿਕਲ ਚੱਲੀ, ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਆ, ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ।